ਘਟੀਆ ਮੈਨੇਜਮੈਂਟ ਮੁਰਦਾਬਾਦ, ਝੂਠੇ ਲਾਰੇ ਲਾਉਣ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹੋਏ ਹੋਏ। ਪੀਆਰਟੀਸੀ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ, ਕੀ ਨਾਮ ਤੁਹਾਡਾ?
ਅਜੀਤ ਸਿੰਘ ਹੈ ਜੀ।
ਇਸ ਕਿਉਂ ਧਰਨਾ, ਕੀ ਮਕਸਦ ਹੈ ਧਰਨਾ ਲਾਉਣ ਦਾ?
ਅੱਜ ਦਿੱਲੀ ਦਾ ਜੀ, ਜਿਹੜੀ ਅੱਜ ਦੀ ਰੈਲੀ ਹੈ ਜੀ, ਅੱਜ ਬਾਈ ਤੇਈ ਤਰੀਕ ਹੋ ਗਈ ਹੈ ਜੀ, ਅਜੇ ਤੱਕ ਸਾਡੀ ਪਿਛਲੇ ਮਹੀਨੇ ਦੀ ਤਨਖਾਹ ਨਹੀਂ ਪਾਈ ਹੈ ਜੀ। ਇਹਦੇ ਰੋਸ ਦੇ ਵਿੱਚ ਅੱਜ ਅਸੀਂ ਗੇਟ ਰੈਲੀ ਕੀਤੀ ਆ। ਇਸ ਤੋਂ ਅੱਗੇ ਦੇਖਾਂਗੇ, ਜਿਹੜਾ ਵੀ ਪ੍ਰੋਗਰਾਮ ਬਣਾਵਾਂਗੇ, ਇਸ ਤੋਂ ਅੱਗੇ ਜੇ ਕੋਈ ਸਾਨੂੰ ਗੇਟ ਬੰਦ ਕਰਨਾ ਪਿਆ ਜਾਂ ਕੋਈ ਜਿਹੜਾ ਵੀ ਸੈਂਟਰ ਦਾ ਹੁਕਮ ਆਊਗਾ, ਉਸ ਦੇ ਮੁਤਾਬਕ ਚੱਲਾਂਗੇ।
ਕਿ ਹਰ ਹਰ ਮਹੀਨੇ ਇਸ ਤਰ੍ਹਾਂ ਦਾ ਹੁੰਦਾ ਤੁਹਾਡਾ?
ਹਰ ਮਹੀਨੇ ਸਾਨੂੰ ਬਾਈ ਤੇਈ ਤਰੀਕ ਤੋਂ ਪਹਿਲਾਂ ਤਨਖਾਹ ਨਹੀਂ ਮਿਲਦੀ ਆ। ਅਸੀਂ ਹਰ ਵਾਰ ਹੀ ਗੇਟ ਰੈਲੀਆਂ ਕਰਕੇ, ਧਰਨੇ ਦੇ ਕੇ ਤਨਖਾਹ ਲੈਂਦੇ ਹਾਂ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਸੰਦੀਪ ਸਿੰਘ, ਕੀ ਕਹਿਣਾ ਚਾਹੋਗੇ, ਪ੍ਰੋਟੈਸਟ ਕਰ ਰਹੇ ਹੋ?
ਜਿਹੜਾ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਜੀ, ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਦੀਆਂ ਨਾਕਾਮੀਆਂ ਦੇ ਵਿਰੁੱਧ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਜਿਹੜਾ ਕਿ ਜਦੋਂ ਵੀ ਆਪਾਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਦੇ ਹਾਂ ਜਾਂ ਚੇਅਰਮੈਨ ਸਾਹਿਬ ਨਾਲ ਗੱਲ ਕਰਦੇ ਹਾਂ, ਟਰਾਂਸਪੋਰਟ ਮੰਤਰੀ ਸਾਹਿਬ ਨਾਲ ਕਦੋਂ ਵੀ ਆਪਾਂ ਗੱਲ ਕਰਦੇ ਹਾਂ, ਉਹਨਾਂ ਕੋਲੇ ਇੱਕ ਹੀ ਸ਼ਬਦ ਹੁੰਦਾ ਵੀ ਪੀਆਰਟੀ ਜਿਹੜੀ ਸਾਡੀ ਬੜੇ ਮੁਨਾਫੇ 'ਚ ਹੈ, ਜਿਹੜੀ ਰੋਡਵੇਜ਼ ਸਾਡੀ ਬੜੇ ਮੁਨਾਫੇ 'ਚ ਹੈ। ਪਰ ਹਾਲ ਇਹ ਆ ਵੀ ਹਰ ਵਾਰੀ ਜਿਹੜੀ ਤਨਖਾਹ ਉਹ ਸਾਨੂੰ ਵੀਹ ਤਰੀਕ ਤੋਂ ਬਾਅਦ ਬਾਅਦ ਮਿਲਦੀ ਹੈਗੀ। ਸੋ ਪਿਛਲੇ ਮਹੀਨੇ ਵੀ ਇਹੀ ਕੁਝ ਹੋਇਆ ਸੀਗਾ, ਕਦੇ ਕੋਈ ਬਹਾਨਾ ਲੱਗਦਾ, ਕਦੇ ਕੋਈ ਬਹਾਨਾ ਲੱਗਦਾ। ਇਸ ਵਾਰ ਵੀ ਅੱਜ ਤੱਕ ਸਾਡੀ ਹਜੇ ਤਨਖਾਹ ਨਹੀਂ ਆਈ ਕਿ ਵੀਹ ਕੁ ਤਰੀਕ ਹੋ ਚੁੱਕੀ ਹੈਗੀ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਆ, ਸਾਰੀਆਂ ਵੱਖ-ਵੱਖ ਡਿਪੂਆਂ ਦੇ ਗੇਟਾਂ ਤੇ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਸਾਂਝੀ ਐਕਸ਼ਨ ਕਮੇਟੀ ਵੱਲੋਂ, ਪਲੱਸ ਅਸੀਂ ਪੁਤਲੇ ਫੂਕ ਰਹੇ ਹਾਂ। ਜੇਕਰ ਸਾਡੀ ਤਨਖਾਹ ਆਉਂਦੀ ਹੈ ਤਾਂ ਠੀਕ ਹੈ, ਜੇ ਸਰਕਾਰ ਦੇ ਕੰਨ ਤੇ ਫਿਰ ਵੀ ਜੂੰ ਨਾ ਸਰਕੀ ਤਾਂ ਕੋਈ ਬੱਸ ਸਟੈਂਡ ਬੰਦ ਕਰਨੇ ਜਾਂ ਰੋਸ ਮੁਜ਼ਾਹਰਾ, ਹੜਤਾਲ ਜਾਂ ਕੋਈ ਰੋਡ ਜਾਮ ਕਰਨੇ। ਅੱਗੇ ਦਾ ਜਿੱਦਾਂ ਦਾ ਵੀ ਸਾਡਾ ਅ, ਸੈਂਟਰ ਬਾਡੀ ਦਾ ਪ੍ਰੋਗਰਾਮ ਆਊਗਾ, ਸਾਂਝੀ ਐਕਸ਼ਨ ਕਮੇਟੀ ਦਾ ਪ੍ਰੋਗਰਾਮ ਆਊਗਾ, ਉਸੇ ਤਰ੍ਹਾਂ ਦੇ ਅਸੀਂ ਜਿਹੜੇ ਪ੍ਰੋਗਰਾਮ ਆ ਅੱਗੇ ਉਹ ਪੂਰੇ ਅ, ਪੁਰਜ਼ੋਰ ਨਾਲ ਕਰਾਂਗੇ।
ਕਿੰਨੇ ਕੁ ਮੁਲਾਜ਼ਮਾਂ ਦੇ ਹੈਗੇ ਤੁਹਾਡੇ ਜਿਹੜੇ ਤਨਖਾਹ ਨਹੀਂ ਆਈ, ਕੱਚੇ ਤੇ ਪੱਕੇ ਸਾਰੇ ਬੱਚੇ?
ਨਹੀਂ, ਸਾਡੇ ਅ, ਪੱਕੇ ਮੁਲਾਜ਼ਮ ਰਹਿ ਗਏ ਜੀ, ਕੰਟਰੈਕਟ ਵਾਲੇ ਮੁਲਾਜ਼ਮ ਰਹਿ ਗਏ ਸਾਡੇ। ਲਗਭਗ ਅੱਧੇ ਕੁ ਮੁਲਾਜ਼ਮਾਂ ਦੀ ਤਨਖਾਹ ਆ ਚੁੱਕੀ ਹੈ ਤੇ ਅੱਧੇ ਹੀ ਮੁਲਾਜ਼ਮਾਂ ਦੀ ਤਨਖਾਹ ਹਜੇ ਤੱਕ ਨਹੀਂ ਆਈ। ਇਹ ਸਰਕਾਰ ਵਾਰੀ-ਵਾਰੀ ਚਾਲਾਂ ਖੇਡਦੀ ਹੈ, ਕਿਉਂਕਿ ਉਹਨੇ ਇਹ ਹੈ ਵੀ ਜੇ ਸਾਰਿਆਂ ਦੀ ਤਨਖਾਹ ਨਹੀਂ ਪਾਉਂਦੀ ਤਾਂ ਇਕੱਠੇ ਹੜਤਾਲ ਕਰਦੇ ਆ, ਰੋਸ ਕਰਦੇ ਆ। ਇਹ ਇੱਕ ਜਾਂ ਅੰਗਰੇਜ਼ਾਂ ਵਾਲੀ ਨੀਤੀ ਅਪਣਾ ਰਹੀ ਹੈ ਵੀ ਫੁੱਟ ਪਾਓ ਤੇ ਰਾਜ ਕਰੋ, ਵੀ ਇਦਾਂ ਹੀ ਤਨਖਾਹ ਪਾ ਦਿਓ, ਵੀ ਉਹ ਜਿਹੜੇ ਆਖਣਗੇ ਵੀ ਸਾਡੀ ਤਨਖਾਹ ਆ ਗਈ ਹੈ ਤੇ ਅਸੀਂ ਹੜਤਾਲ ਜਾਂ ਰੋਸ ਮੁਜ਼ਾਹਰਾ ਕਰਕੇ ਕੀ ਲੈਣਾ ਹੈ, ਤੇ ਦੂਜੇ ਵਿਹਲੇ ਆਏ ਤੇ ਤੁਰੇ ਫਿਰਨਗੇ। ਇਹ ਉਹ ਨੀਤੀਆਂ ਤੇ ਉਤਰ ਆਈ ਜਿਹੜੀ ਸਰਕਾਰ ਹੈ ਜੀ।
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ। ਜੋ ਅੱਜ ਦਾ ਪ੍ਰੋਟੈਸਟ ਹੈ, ਅ, ਜਿਹੜੇ ਸਾਡੇ ਮੁਲਾਜ਼ਮ ਹੈ, ਉਹਨਾਂ ਦੀ ਅਜੇ ਪਿਛਲੇ ਮਹੀਨੇ ਦੀ ਤਨਖਾਹ ਜਿਹੜੀ ਖਾਤਿਆਂ ਵਿੱਚ ਨਹੀਂ ਪਾਈ ਗਈ, ਕਿਉਂਕਿ ਜਿਹੜਾ ਇਹ ਅਦਾਰਾ ਹੈ, ਇਹ ਇੱਕੋ ਇੱਕ ਅਦਾਰਾ ਹੈ ਵੀ ਜਿਹੜਾ ਪੰਜਾਬ ਦਾ ਕਮਾਊ ਪੁੱਤ ਹੈ। ਕਿਉਂਕਿ ਜੇ ਅਸੀਂ ਅ, ਬੱਸ ਦੇ ਵਿੱਚ ਕੋਈ ਵੀ ਸਫ਼ਰ ਕਰਦਾ ਹੈ ਤਾਂ ਪਹਿਲਾਂ ਅਸੀਂ ਪੈਸੇ ਲੈਂਦੇ ਹਾਂ, ਉਸ ਤੋਂ ਬਾਅਦ ਉਹ ਸਫ਼ਰ ਕਰਾਉਂਦੇ ਆ। ਤਾਂ ਜਿਹੜਾ ਆਧਾਰ ਕਾਰਡ ਫ੍ਰੀ ਕੀਤਾ ਸੀ ਪੰਜਾਬ ਸਰਕਾਰ ਨੇ, ਤਾਂ ਉਸ ਦਾ ਜਿਹੜਾ ਅਮ, ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ ਤੇ ਜਿਹੜਾ ਬੈਲੈਂਸ ਆ, ਉਹ ਬਕਾਇਆ ਰਹਿੰਦਾ ਗਾ, ਉਹ ਪੰਜਾਬ ਸਰਕਾਰ ਵੱਲੋਂ ਅਦਾਇਗੀ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਜਿਹੜੀ ਮੁਲਾਜ਼ਮਾਂ ਦੀ ਤਨਖਾਹ ਉਹ ਖਾਤੇ ਵਿੱਚ ਨਹੀਂ ਪਾਈ ਜਾਂਦੀ। ਅਸੀਂ ਪੰਜਾਬ ਸਰਕਾਰ ਅੱਗੇ ਅਪੀਲ ਕਰਦੇ ਹਾਂ ਵੀ ਜਿਹੜੀ ਰਹਿੰਦੀ ਰਾਸ਼ੀ ਹੈ, ਕਿਉਂਕਿ ਤਕਰੀਬਨ ਸਤਾਰਾਂ ਤੋਂ ਅਠਾਰਾਂ ਕੈਟਾਗਰੀਆਂ ਜਿਹੜੀਆਂ ਪੀਆਰਟੀਸੀ ਤੇ ਰੋਡਵੇਜ਼ ਵਿੱਚ ਫ੍ਰੀ ਸਫ਼ਰ ਕਰਦੀਆਂ, ਤਾਂ ਜਿਹੜਾ ਰਹਿੰਦਾ ਬਕਾਇਆ ਹੈ ਉਹ ਪੀਆਰਟੀਸੀ ਦੇ ਖਾਤੇ ਵਿੱਚ ਪਾਇਆ ਜਾਵੇ, ਤਾਂ ਜੋ ਮੁਲਾਜ਼ਮਾਂ ਦੀ ਤਨਖਾਹ ਜਿਹੜੀ ਹੈ ਉਹ ਸਮੇਂ ਸਿਰ ਖਾਤੇ ਵਿੱਚ ਪਾਈ ਜਾ ਸਕੇ।